ਆਹ ਦੇਖੋ ਜੀ, ਇੱਕ ਬੰਦੇ ਨੇ ਟੁੱਟੀ ਹੋਈ ਬਾਲਟੀ ਬੰਦੇ ਦੇ ਕੋਲ ਲਿਆਂਦੀ। ਉਹ ਬੰਦੇ ਦਾ ਦਿਮਾਗ ਦੇਖੋ ਤੁਸੀਂ ਵੀ ਇਹ ਬਾਲਟੀ ਨੂੰ ਐਨ ਨਵੀਂ ਬਣਾ ਦੂ, ਦੇਖ ਕੇ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਉਹੀ ਬਾਲਟੀ ਸੀ। ਦੇਖੋ, ਉਬਾਸੀਆਂ ਲਈ ਜਾਂਦਾ ਬੁੜਾ। ਉਹ ਕਹਿੰਦਾ, ਤੁਸੀਂ 5 ਮਿੰਟ ਰੁਕੋ, ਮੈਂ ਕਰਦਾ ਲੋਟ ਇਹਨੂੰ। ਉਹਨੇ ਕੱਢ ਲਿਆ ਇੱਕ ਚੂਨਾ ਜਿਹਾ, ਪਤਾ ਨਹੀਂ ਕੀ ਆ, ਨੂਣ ਜਿਹਾ ਚੂਨਾ, ਪਤਾ ਨਹੀਂ ਕੀ ਆ। ਆਹ ਕੱਢ ਲਿਆ ਉਹਨੇ ਤੇਲ। ਮੈਨੂੰ ਲੱਗਦਾ ਫੂਕੂ ਇਹਨੂੰ ਇਹ। ਆਹ ਕੀ ਲਪੇਟਿਆ ਪਿਆ ਪੱਟੀਆਂ ਜਿਹੀਆਂ ਨਾਲ। ਲਓ ਜੀ, ਲੱਗ ਗਿਆ ਖਿੱਚਣ ਉਹਨੂੰ। ਚੱਕੋ ਜੀ। ਜਿੱਥੇ ਤੱਕ ਮੈਨੂੰ ਲੱਗਦਾ ਵੀ ਇਹ ਬਾਲਟੀ ਜੁੜਨੀ ਨਹੀਂ, ਇਹ ਅੱਗ ਲਾਊ ਇਹਨੂੰ। ਪਰ ਤੁਸੀਂ ਬੰਦੇ ਦਾ ਦਿਮਾਗ ਦੇਖੋ। ਵੀ ਪਤੰਦਰਾ, ਜਿੰਨੇ ਤੂੰ ਬਾਲਟੀ ਦੇ ਪੈਸੇ ਲਾਉਣ ਲੱਗਿਆ ਉੱਤੇ ਟੁੱਟੀ ਜਿਹੀ ਦੇ, ਇੰਨੇ 'ਚ ਤਾਂ ਨਵੀਂ ਆ ਜਾਂਦੀ। ਆਪਣੇ ਵਾਲੇ ਤਾਂ ਮਾਰਦੇ ਨੇ ਘੁਮਾ ਕੇ ਪੜਛੱਤੀ ਤੇ ਜਦੀ। ਆਹ ਦੇਖੋ ਤੁਸੀਂ ਬੰਦੇ ਦਾ ਦਿਮਾਗ, ਦੇਖੀ ਜਾਓ, ਐਨ ਸਿਰਾ ਕਰ ਦੇਣਾ ਕੰਮ ਇਹਨੇ। ਉਹ ਕਹਿੰਦਾ ਉਰੇ ਵੀ ਲਾ। ਦੇਖੋ ਤੁਸੀਂ, ਆਹ ਪਤਾ ਨਹੀਂ ਕੀ ਕੈਮੀਕਲ ਜਿਹਾ ਜਿਹੜਾ ਉੱਤੇ ਲਾਈ ਜਾਂਦਾ ਇਹਦੇ। ਅੱਗ ਵੀ ਨਹੀਂ ਲੱਗਦੀ ਇਹਨੂੰ। ਕਿਆ ਬਾਤ ਹੈ। ਬਾਕੀ ਭਾਈ ਬੰਦੇ ਦਾ ਕਾਰੀਗਰੀ ਆ। ਉਹ ਭਰਾਵਾ, ਹੱਥ ਪਰੇ ਕਰ ਲੈ, ਕਿਤੇ ਤੇਰਾ ਹੱਥ ਵੀ ਨਾ ਨਾਲ ਜੋੜ ਦੇ। ਲਓ ਜੀ, ਆਹ ਰਹਿ ਗਈ ਹੁਣ ਇੱਧਰਲੇ ਪਾਸਿਓਂ। ਯਾਰ, ਇਹ ਬੰਦੇ ਦਾ ਦਿਮਾਗ ਦੇਖੋ ਤੁਸੀਂ ਵੀ ਇਹਨੂੰ ਨਾ ਤਾਂ ਅੱਗ ਲੱਗਣ ਦਿੱਤੀ, ਅੱਗ ਉਹਦੇ ਉੱਤੇ ਚੱਲ ਰਹੀ ਆ ਬਾਲਟੀ ਦੇ, ਨਾਲੇ ਊਂ ਵੀ ਪਲਾਸਟਿਕ ਦੇ, ਬਾਕੀ ਊਂ ਇਹ ਬੋਦੀ ਹੋਈ ਪਈ ਆ।
ਲਓ ਜੀ, ਹੁਣ ਇਹਦੇ ਵਿੱਚ ਇਹ ਮੈਨੂੰ ਲੱਗਦਾ ਪਾਣੀ ਭਰ ਕੇ ਦਿਖਾਊਗਾ ਵੀ ਕਿਤੋਂ ਲੀਕ ਤਾਂ ਨਹੀਂ। ਹਲੇ ਇੱਧਰੋਂ ਵੀ ਰਹਿੰਦੀ ਆ, ਤਾਂ ਬਹੁਤ ਲੰਬਾ ਕੰਮ ਚਲਿਆ ਗਿਆ। ਹੌਲੀ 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 ਸਾਰੇ ਟਾਂਕੇ ਫਿੱਟ ਕਰਤੇ। ਕਿਆ ਬਾਤ ਹੈ। ਲਓ ਜੀ, ਬਸ ਉਹ ਕਹਿੰਦਾ ਹੁਣ ਥੋੜ੍ਹਾ ਹੀ ਰਹਿ ਗਿਆ, ਫੱਟੀ ਜੀ ਫੜ ਲਾ ਬਸ, ਹੁਣ ਤਾਂ ਨਿਬੜ ਗਿਆ, ਹੁਣ ਤਾਂ ਛੋਟੇ ਮੋਟੇ ਟਾਂਕੇ ਰਹਿ ਗਏ ਬਸ। ਅੰਦਰੋਂ ਵੀ ਲਾਊ ਟਾਂਕੇ ਹਲੇ। ਇਹਨੇ ਤਾਂ ਯਾਰ ਪਲਾਸਟਿਕ ਜਿਹਾ ਹੀ ਬਹੁਤ ਲਾਤਾ ਹੋਣਾ ਜਿਹੜਾ ਲਾਉਣ ਲੱਗਿਆ ਉੱਤੇ। ਪਰ ਇੱਕ ਗੱਲ ਆ, ਬਾਲਟੀ ਲੀਕ ਨਹੀਂ ਹੁੰਦੀ ਕਿਤੇ ਪਾਸੇ ਹੁਣ, 100 ਸਾਲ ਦੀ ਗਰੰਟੀ ਹੈ ਇਹਦੀ। ਲਓ ਜੀ, ਆਹ ਉੱਤੋਂ ਤਾਂ ਉਹਨੇ ਉੱਕਣੀ ਛੱਡ ਦਿੱਤੀ ਬਾਈ। ਦੇਖੋ ਬਾਈ, ਇੱਕ ਵੀ ਪਾਣੀ ਦੀ ਬੂੰਦ।